ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਰੇ ਬਣਾਉਣ ਲੱਗੇ ਆ ਮਲਾਈ ਚਾਂਪ, ਜਿਹਦੇ ਵਾਸਤੇ ਅਸੀਂ 250 ਗ੍ਰਾਮ ਚਾਂਪ ਲਈ ਆ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਕੁਝ ਕੁ ਗਾਰਲਿਕ ਚਾਹੀਦਾ ਵਾ ਥੋੜਾ ਜਿਹਾ, ਅੱਧੀ ਕੌਲੀ ਲਈ ਆ ਕਾਜੂ ਦੀ, ਉਹਨੂੰ ਗਰਮ ਪਾਣੀ ਵਿੱਚ ਭਿਓ ਦੇਣਾ ਵਾ, ਲੌਂਗ ਲਏ ਆ, ਕਾਲੀ ਮਿਰਚ, ਅੱਧੀ ਕੌਲੀ ਦਹੀਂ ਦੀ, ਹਰੀ ਇਲਾਇਚੀ, ਜੀਰਾ ਤੇ ਮਲਾਈ ਘਰ ਦੀ ਜਿਹੜੀ ਦੁੱਧ ਤੋਂ ਲੱਥੀ ਹੁੰਦੀ ਆ। ਸਭ ਤੋਂ ਪਹਿਲਾਂ ਅਸੀਂ ਸੁੱਕਾ ਮਸਾਲਾ ਬਣਾਵਾਂਗੇ। ਇਹਦੇ ਵਿੱਚ 1 ਚਮਚ ਕਾਲੀ ਮਿਰਚ, 1 ਚਮਚ ਜੀਰਾ। ਇਹਨੂੰ ਡਰਾਈ ਰੋਸਟ ਕਰ ਲੈਣਾ ਵਾ। ਗੈਸ ਸਿਮ ਰੱਖਣੀ ਆ ਤਾਂ ਜੋ ਮਸਾਲਾ ਸੜੇ ਨਾ, ਬਸ ਇਹਨੂੰ ਹੌਲੀ ਹੌਲੀ ਭੁੰਨਣਾ ਹੀ ਆ। ਮਸਾਲਾ ਜਿਹੜਾ ਵਾ ਉਹ ਡਰਾਈ ਰੋਸਟ ਹੋ ਗਿਆ, ਜੀਰਾ ਤੇ ਕਾਲੀ ਮਿਰਚ। ਇਹਨੂੰ ਹੁਣ ਦਰਦਰਾ ਪੀਸਣਾ ਵਾ। ਇਸ ਨੂੰ ਕਿ ਇਹਨੂੰ ਵੀ ਚਕਲੇ ਵੇਲਣੇ ਤੇ ਰੱਖ ਕੇ ਵੀ ਥੋੜਾ ਪੀਸ ਸਕਦੇ ਹੋ ਉਹਦੇ ਨਾਲ ਵੀ। ਬਿਲਕੁਲ ਦਰਦਰਾ ਪੀਸਣਾ ਵਾ, ਮਿਕਸੀ ਵਿੱਚ ਨਹੀਂ ਇਹਨੂੰ ਕਰਨਾ, ਬਸ ਜਸਟ। ਹੁਣ ਗਰਮ ਪਾਣੀ ਲੈਣਾ ਵਾ, ਉਹਦੇ ਵਿੱਚ ਚਾਂਪ, ਜਿਹੜੀ ਤੁਹਾਡੀ ਚਾਂਪ ਆ, ਉਹਨੂੰ ਉਹਦੇ ਵਿੱਚ ਪਾ ਦੇਣਾ ਵਾ ਤੇ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ ਇਹਨੂੰ 5 ਮਿੰਟ ਤੱਕ ਬੋਇਲ ਕਰਨਾ ਵਾ, ਤਾਂ ਜੋ ਇਹਦੇ ਵਿੱਚੋਂ ਸਮੈਲ ਵਗੈਰਾ ਜਿਹੜੀ ਹੁੰਦੀ ਆ ਉਹ ਚਲ ਜੇ ਤੇ ਇਹਦੇ ਨਾਲ ਚਾਂਪ ਜਿਹੜੀ ਆ ਨਾ ਉਹ ਸੌਫਟ ਹੋ ਜਾਣੀ ਬਿਲਕੁਲ। ਚਾਂਪ ਨੂੰ ਠੰਡਾ ਕਰਕੇ ਇਹਦੀਆਂ ਸਟਿਕਸ ਕੱਢ ਲੈਣੀਆਂ ਵਾ ਤੇ ਉਹਨੂੰ ਛੋਟਾ ਛੋਟਾ ਕੱਟ ਲੈਣਾ ਵਾ। ਸਰੋਂ ਦਾ ਤੇਲ ਪਾਵਾਂਗੇ ਚਾਂਪ ਨੂੰ ਫਰਾਈ ਕਰਨ ਲਈ। ਪਹਿਲੇ ਜ਼ਿਆਦਾ ਫਰਾਈ ਨਹੀਂ ਕਰਨੀਆਂ, ਸ਼ੈਲੋ ਫਰਾਈ ਕਰਨੀਆਂ ਵਾ, ਡੀਪ ਫਰਾਈ ਨਹੀਂ ਕਰਨੀਆਂ। ਇਸ ਤੋਂ ਬਾਅਦ ਇਹਨੂੰ ਹੁਣ ਚਾਂਪ ਨੂੰ ਕੱਟ ਲਾਂਗੇ। ਇਹਦੇ ਛੋਟੇ ਛੋਟੇ ਪੀਸਿਸ ਕਰ ਲਓ ਤਾਂ ਜੋ ਫਰਾਈ ਕਰਨ 'ਚ ਸੌਖਾ ਹੋ ਜਾਏ।
ਤੇਲ ਸੜਨ ਤੋਂ ਬਾਅਦ ਚੈੱਕ ਕਰ ਲਓ, ਤੇਲ ਸੜ ਗਿਆ ਵਾ। ਫਿਰ ਹੌਲੀ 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 ਇਹਨੂੰ ਫਰਾਈ ਕਰ ਲਓ, ਇਹਦੀਆਂ ਸਾਈਡਾਂ ਚੇਂਜ ਕਰ ਕਰਕੇ। ਜਿਹੜੀਆਂ ਅਸੀਂ ਚਾਂਪਾਂ ਫਰਾਈ ਕੀਤੀਆਂ ਸੀ, ਉਹਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ। ਜੇ ਤੁਸੀਂ ਠੰਡਾ ਨਾ ਕੀਤਾ ਤੇ ਦਹੀਂ ਨੇ ਪਾਣੀ ਛੱਡ ਜਾਣਾ ਵਾ। ਅੱਧੀ ਕੌਲੀ ਦਹੀਂ ਚੰਗੀ ਤਰ੍ਹਾਂ ਫੈਂਟਿਆ ਹੋਇਆ, ਉਹਨੂੰ ਲੈ ਲੈਣਾ ਵਾ ਤੇ ਉਹਨੂੰ ਚੰਗੀ ਤਰ੍ਹਾਂ ਚਾਂਪਾਂ ਨੂੰ ਮਿਕਸ ਕਰ ਦੇਣਾ ਉਹਦੇ ਵਿੱਚ। ਇਹਨੂੰ 10-15 ਮਿੰਟ ਲਈ ਵਿੱਚ ਮੈਰੀਨੇਟ ਕਰ ਦੇਣਾ ਦਹੀਂ ਦੇ ਨਾਲ। ਇਹਨੂੰ ਫ੍ਰਿਜ 'ਚ ਰੱਖ ਦੇਣਾ 10-15 ਮਿੰਟ ਲਈ। ਚਾਂਪਾਂ ਨੂੰ ਦਹੀਂ ਮਿਕਸ ਕਰਕੇ 10-15 ਮਿੰਟ ਲਈ ਫ੍ਰਿਜ 'ਚ ਰੱਖਤਾ। ਹੁਣ ਦੋ ਹਰੀਆਂ ਇਲਾਚੀਆਂ ਤੇ ਚਾਰ ਲੌਂਗ ਪਾ ਕੇ ਇਹਨਾਂ ਨੂੰ ਥੋੜਾ ਜਿਹਾ ਰੋਸਟ ਕਰ ਲਾਂਗੇ। ਫਿਰ ਇਹਦੇ ਵਿੱਚ ਦੋ ਕੱਟੇ ਹੋਏ ਪਿਆਜ਼, ਚਾਰ ਪੰਜ ਲਸਣ ਦੀਆਂ ਕਲੀਆਂ ਤੇ ਦੋ ਹਰੀ ਮਿਰਚ। ਜੇ ਤੁਸੀਂ ਚਾਹੋ ਤੇ ਲਸਣ ਸਕਿਪ ਵੀ ਕਰ ਸਕਦੇ ਜੇ। ਹੁਣ ਬਸ ਉਦੋਂ ਤੱਕ ਭੁੰਨਣਾ ਵਾ ਜਦੋਂ ਤੱਕ ਇਹਦਾ ਕੱਚਾਪਨ ਪਿਆਜ਼ ਦਾ ਦੂਰ ਨਾ ਹੋ ਜਾਵੇ। ਪਿਆਜ਼ ਸਾਡਾ ਗੋਲਡਨ ਬਰਾਊਨ ਹੋ ਚੁੱਕਾ, ਜ਼ਿਆਦਾ ਨਹੀਂ ਭੁੰਨਣਾ ਇਹਨੂੰ। ਹੁਣ ਅਸੀਂ ਆਪਣੀ ਮਿਕਸੀ ਜਾਰ 'ਚ ਪਾ ਲਾਂਗੇ। ਜਿਹੜੇ ਕਾਜੂ ਹੀ ਅੱਧਾ ਘੰਟਾ ਭਿਓ ਕੇ ਰੱਖੇ, ਅੱਧੀ ਕੌਲੀ ਕਾਜੂ ਦੀ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਬਲੈਂਡ ਜਿਹੜਾ ਵਾ ਇਹ ਚੰਗੀ ਤਰ੍ਹਾਂ ਹੋ ਜਾਏ। ਹੁਣ ਅਸੀਂ ਗ੍ਰੇਵੀ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਉਹਦੇ ਵਾਸਤੇ 2 ਚਮਚ ਦੇਸੀ ਘਿਓ ਦੇ ਲੈ ਲਾਂਗੇ। ਤੁਸੀਂ ਚਾਹੋ ਤੇ ਮੱਖਣ ਵੀ ਪਾ ਸਕਦੇ ਇਹਦੇ ਵਿੱਚ। ਘਿਓ ਨੂੰ ਭੁੰਨ ਕੇ ਜਿਹੜੀ ਆ ਗ੍ਰੇਵੀ ਬਣੀ ਆ, ਇਹ ਸਾਰੀ ਇਹਦੇ ਵਿੱਚ ਟ੍ਰਾਂਸਫਰ ਕਰ ਦਾਂਗੇ।
ਗ੍ਰੇਵੀ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਉਹ ਘਿਓ ਨਹੀਂ ਛੱਡ ਦਿੰਦੀ। ਇਹਦੇ ਵਿੱਚ ਹੁਣ ਨਮਕ ਪਾਵਾਂਗੇ ਥੋੜਾ ਜਿਹਾ। ਇਹਦੇ ਵਿੱਚ ਆਪਣੇ ਸਵਾਦ ਦੇ ਅਕੋਰਡਿੰਗ ਨਮਕ ਪਾ ਲਾਂਗੇ। ਮਸਾਲੇ ਨੂੰ ਨਾਲ ਨਾਲ ਹਿਲਾਈ ਜਾਓ ਤਾਂ ਜੋ ਇਹ ਥੱਲੇ ਨਾ ਲੱਗੇ। ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਵਾ, ਉਹਨੇ ਘਿਓ ਛੱਡ ਦਿੱਤਾ ਵਾ ਤੇ ਆਹ ਵੇਖੋ, ਪੈਨ ਦੇ ਨਾਲੋਂ ਵੀ ਲੱਥਣਾ ਸ਼ੁਰੂ ਹੋ ਗਿਆ ਵਾ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਕਰੀਮ। ਕੋਈ ਵੀ ਕਰੀਮ ਲੈ ਸਕਦੇ, ਬਾਜ਼ਾਰ ਦੀ ਵੀ ਲੈ ਸਕਦੇ ਤੁਸੀਂ, ਪਰ ਅਸੀਂ ਘਰ ਦੀ ਲਈ ਹੈ ਜਿਹੜੀ ਦੁੱਧ ਨੂੰ ਬੋਇਲ ਕਰਕੇ ਉਹਦੇ ਉੱਪਰ ਆਉਂਦੀ ਹੈ। ਹੁਣ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਚਾਂਪ ਜਿਹੜੀ 10-15 ਮਿੰਟ ਫਰਿੱਜ 'ਚ ਰੱਖੀ ਸੀ, ਇਹ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ। ਹੁਣ ਇਹ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਤੇ ਇਹਨੂੰ ਕਾਫੀ ਟਾਈਮ ਲਈ ਰਿੰਨ ਲਿਆ ਵਾ। ਹੁਣ ਇਹਦੇ ਵਿੱਚ ਥੋੜੀ ਜਿਹੀ ਚੀਨੀ ਪਾਵਾਂਗੇ ਤਾਂ ਜੋ ਇਹਦੇ ਸਾਰੇ ਜਿਹੜੇ ਫਲੇਵਰ ਨੇ ਉਹ ਇਨਹਾਂਸ ਹੋ ਜਾਣ। ਅੱਧਾ ਕੁ ਚਮਚ ਚੀਨੀ ਦਾ ਪਾਵਾਂਗੇ। ਹੁਣ ਇਹਨੂੰ 2 ਕੁ ਮਿੰਟ ਰਿੰਨਣ ਤੋਂ ਬਾਅਦ ਇਹ ਹੁਣ ਰੈਡੀ ਆ। ਇਹਨੂੰ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਜੇ, ਰੁਮਾਲੀ ਰੋਟੀ ਨਾਲ, ਫੁਲਕੇ ਨਾਲ, ਉਸ ਤਰ੍ਹਾਂ ਵੀ ਖਾ ਸਕਦੇ ਜੇ। ਤੇ ਹੁਣ ਜਿਹੜਾ ਮਸਾਲਾ ਸਭ ਤੋਂ ਪਹਿਲਾਂ ਰੋਸਟ ਕੀਤਾ ਸੀ, ਉਹਨੂੰ ਇਹਦੇ ਵਿੱਚ ਪਾ ਦਾਂਗੇ। ਸਾਰਾ ਫਲੇਵਰ ਹੀ ਮੇਨ ਇਹਦਾ ਵਾ, ਕਾਲੀ ਮਿਰਚ ਤੇ ਜੀਰੇ ਦਾ। ਇਹਨੂੰ ਦਰਦਰਾ ਪੀਸ ਲਿਆ ਸੀ। ਲਓ ਜੀ, ਚਾਂਪ ਹੋ ਗਈ ਜੇ ਰੈਡੀ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਚਾਂਪ ਕਿੱਦਾਂ ਦੀ ਲੱਗੀ। ਤੇ